ਹੁਣ ਅਕਾਲ ਅਕੈਡਮੀ ਦੀ ਸ਼੍ਰੀ ਮੁਕਤਸਰ ਸਾਹਿਬ ਬ੍ਰਾਂਚ ਦੇ ਵਿਦਿਆਰਥੀਆਂ ਨਾਲ ਕੁੱਟਮਾਰ ਦਾ ਮਾਮਲਾ ਗਰਮਾਇਆ ਹੈ। ਜੀ ਹਾਂ, ਮਹਿਜ ਚੌਦਾਂ ਪੰਦਰਾਂ ਸਾਲ ਦਾ ਵਿਦਿਆਰਥੀ ਜਦੋਂ ਅਕਾਲ ਅਕੈਡਮੀ ਸਕੂਲ ਵਿੱਚ ਕੁਝ ਦੇਰੀ ਨਾਲ ਪਹੁੰਚਿਆ ਤਾਂ ਅਧਿਆਪਕ ਵੱਲੋਂ ਦੇਰੀ ਦਾ ਕਾਰਨ ਪੁੱਛਣ ਉਪਰੰਤ ਢਾਏ ਤਸ਼ੱਦਦ ਸੰਬੰਧੀ ਬੋਲਦਿਆਂ ਅਕਾਲ ਅਕੈਡਮੀ ਦੇ ਵਿਦਿਆਰਥੀ ਅਤੇ ਉਸਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਪ੍ਰਿੰਸੀਪਲ ਤੇ ਇੱਕ ਹੋਰ ਅਧਿਆਪਕ ਨੇ ਰਲ ਕੇ ਉਸ ਦੀ ਜਾਨਵਰਾਂ ਵਾਂਗ ਕੁੱਟਮਾਰ ਕੀਤੀ ਹੈ। ਦੂਜੇ ਪਾਸੇ ਅਕਾਲ ਅਕੈਡਮੀ ਦੇ ਪ੍ਰਿੰਸੀਪਲ ਨੇ ਇਹਨਾਂ ਦੋਸ਼ਾਂ ਦਾ ਖੰਡਨ ਕਰਦਿਆਂ ਆਖਿਆ ਕਿ ਉਕਤ ਵਿਦਿਆਰਥੀ ਨੂੰ ਲੱਗਿਆ ਸੀ ਕਿ ਅਧਿਆਪਕ ਉਸ ਦੇ ਥੱਪੜ ਨਾ ਮਾਰ ਦੇਵੇ, ਇਸੇ ਕਾਰਨ ਵਿਦਿਆਰਥੀ ਨੇ ਆਪਣੇ ਬਚਾਅ ਵਾਸਤੇ ਜਦੋਂ ਅਧਿਆਪਕ ਦੀ ਬਾਂਹ ਫੜੀ ਤਾਂ ਅਧਿਆਪਕ ਨੇ ਇਹ ਮਾਮਲਾ ਪ੍ਰਿੰਸੀਪਲ ਦੇ ਧਿਆਨ ਵਿੱਚ ਲਿਆਂਦਾ ਤੇ ਪ੍ਰਿੰਸੀਪਲ ਨੇ ਆਖਿਆ ਕਿ ਉਸ ਬੱਚੇ ਨੂੰ ਸਿਰਫ ਕੌਂਸਲਿੰਗ ਕਰਕੇ ਸਮਝਾਉਣ ਵਾਸਤੇ ਹੀ ਬੁਲਾਇਆ ਸੀ, ਉਸ ਦੀ ਕੋਈ ਕੁੱਟਮਾਰ ਨਹੀਂ ਹੋਈ। ਸਾਰੇ ਮਾਮਲੇ ਤੇ ਕਾਨੂੰਨੀ ਜਾਣਕਾਰੀ ਦਿੰਦਿਆਂ ਥਾਣਾ ਸਿਟੀ ਮੁਕਤਸਰ ਸਾਹਿਬ ਦੇ ਐਸਐਚਓ ਇੰਸਪੈਕਟਰ ਜਸਕਰਨ ਸਿੰਘ ਨੇ ਦੱਸਿਆ ਕਿ ਇਸ ਮਾਮਲੇ ਵਿੱਚ ਸਿਵਲ ਹਸਪਤਾਲ ਵੱਲੋਂ ਮੈਡੀਕਲ ਲੀਗਲ ਰਿਪੋਰਟ ਮੌਸੂਲ ਹੋਣ ਉਪਰੰਤ ਇਸ ਮਾਮਲੇ ਵਿੱਚ ਮੁੱਢਲੀ ਜਾਂਚ ਪੜਤਾਲ ਸ਼ੁਰੂ ਕਰਨ ਲਈ ਕਾਨੂੰਨੀ ਤੌਰ ਤੇ ਡੀਡੀਆਰ ਦਰਜ ਕਰਕੇ ਅਗਲੀ ਕਾਰਵਾਈ ਆਰੰਭ ਕੀਤੀ ਜਾ ਚੁੱਕੀ ਹੈ।
ਕੀ ਨਾਮ ਹੈ, ਕੀ ਘਟਨਾ ਹੋਈ ਹੈ?
ਮੇਰਾ ਨਾਮ ਵਿਕਰਮ ਪ੍ਰਤਾਪ ਸਿੰਘ ਹੈ ਜੀ। ਮੇਰਾ ਬੇਟਾ ਇਹ ਹਰਕੀਰਤ ਹੈ ਤੇ ਇਹਦੀ ਅ, ਪਰਸੋਂ ਬਹੁਤ ਕੁੱਟਮਾਰ ਹੋਈ ਹੈ ਇਹਦੇ ਨਾਲ ਸਕੂਲ ਦੇ ਵਿੱਚ। ਤੇ ਸਵੇਰ ਮੈਨੂੰ ਪਹਿਲਾਂ ਜਦੋਂ ਅ, ਆਇਆ, ਉਦੋਂ ਇਹਦਾ ਫੋਨ, ਇਹਦੀ ਮੈਡਮ ਦਾ ਫੋਨ ਆਇਆ, ਵਾਈਸ ਪ੍ਰਿੰਸੀਪਲ ਬਰਾੜ ਹੈਗੇ ਆ, ਉਹਨਾਂ ਨੇ ਮੇਰੇ ਨਾਲ ਬਹੁਤ ਵਧੀਆ ਗੱਲ ਕੀਤੀ। ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਉਸ ਟਾਈਮ ਬਾਹਰ ਸੀਗਾ, ਤੇ ਮੈਂ ਉਹਨਾਂ ਨੂੰ ਕਿਹਾ ਵੀ ਆਪਣੇ ਦੱਸੋ ਜੀ ਕੀ ਗੱਲ ਹੋਈ ਹੈ। ਕਹਿੰਦੇ ਵੀ ਇਸ ਤਰ੍ਹਾਂ ਕਰਕੇ ਤੁਹਾਡੇ ਬੱਚਾ ਪਾਠ ਨਹੀਂ ਕਰ ਰਿਹਾ ਸੀਗਾ ਤੇ ਅਹ ਇਹਨੇ ਮੈਡਮ ਨਾਲ ਮਿਸਬਿਹੇਵ ਕੀਤਾ ਤੇ ਵੀ ਉਹ ਥੱਪੜ ਮਾਰ ਰਹੇ ਸੀ ਤੇ ਦੂਜਾ ਦੂਜਾ ਮਾਰਨ ਲੱਗੇ ਤੇ ਇਹਨੇ ਹੱਥ ਅੱਗੇ ਕਰ ਲਿਆ ਤੇ ਅੱਗੇ ਨਹੀਂ ਮਿਲੀ ਕਿ ਇਹਨੇ, ਉਹਨਾਂ ਦਾ ਬਿਆਨ ਇਹ ਸੀਗਾ ਵੀ ਅੱਗੋਂ ਫੜ ਲਿਆ ਇਹਨੇ। ਤੇ ਮੈਂ ਕਿਹਾ, ਮੈਡਮ, ਮੈਂ ਸੌਰੀ ਫੀਲ ਕਰਦਾ ਤੇ ਬਾਕੀ ਜੇ ਤੁਹਾਨੂੰ ਲੋੜ ਹੈਗੀ ਆ ਤੇ ਮੈਂ ਆ ਜਾਂਦਾ ਸਕੂਲ ਮੈਂ ਦੋ ਤਿੰਨ ਘੰਟੇ ਦੇ ਵਿੱਚ। ਉਹ ਕਹਿੰਦੇ, ਨਹੀਂ ਵੀਰ ਜੀ। ਮੈਂ ਕਿਹਾ, ਜਾਂ ਮੈਂ ਕੱਲ੍ਹ ਆ ਜਾਊਂਗਾ। ਕਹਿੰਦੇ, ਨਹੀਂ ਵੀਰ ਜੀ, ਤੁਸੀਂ ਪਲੀਜ਼ ਬੱਚੇ ਨੂੰ ਸਮਝਾਇਓ। ਤੇ ਅ, ਇੰਨੀ ਕਹਿ ਕੇ ਮੋ- ਕਹਿੰਦੇ ਮੈਂ ਮੈਂ ਵੀ ਬੱਚੇ ਨੂੰ ਸਮਝਾਉਂਦੀ ਆ। ਇੰਨਾ ਕਹਿ ਕੇ ਉਹ ਆਪਣੇ ਫੋਨ ਕੱਟਤਾ ਤੇ ਬਾਅਦ ਚ ਬੇਟੇ ਨਾਲ ਗੱਲ ਹੋਈ ਆ। ਬੇਟੇ ਨੂੰ ਬੜੇ ਪਿਆਰ ਨਾਲ ਗੱਲ ਕੀਤੀ ਆ ਉਹਨਾਂ ਨੇ ਤੇ ਸਮਝਾ ਕੇ ਤੇ ਕਲਾਸ ਵਿੱਚ ਭੇਜਤਾ। ਇਹਨੇ ਸੌਰੀ ਫੀਲ ਕੀਤੀ ਹੈ। ਤੇ ਉਸ ਤੋਂ ਬਾਅਦ ਗਿਆਰਾਂ ਸਾਢੇ ਗਿਆਰਾਂ ਦੇ ਅਰਾਊਂਡ ਇਹਨਾਂ ਨੂੰ ਬੁਲਾਇਆ ਫੇਰ ਉਸੇ ਕੋਆਰਡੀਨੇਟਰ ਮੈਡਮ ਨੇ। ਉਹ ਕਹਿੰਦੇ ਵੀ ਅ, ਤੈਨੂੰ ਪ੍ਰਿੰਸੀਪਲ ਨੇ ਬੁਲਾਇਆ, ਜਾ ਕੇ ਸੌਰੀ ਫੀਲ ਕਰ ਆ। ਤੇ ਇਹ ਗਿਆ, ਮੈਡਮ ਨੇ ਕੁਛ ਨਹੀਂ ਪੁੱਛਿਆ, ਕੁਛ ਨਹੀਂ ਕੀਤਾ, ਨਾਲ ਦੀ ਨਾਲ ਇਹਦੇ ਡੰਡੇ ਵਰ੍ਹਾਉਣੇ ਸ਼ੁਰੂ ਕਰਤੇ। ਢੂਈ ਤੇ ਮਾਰੇ ਆ, ਬਾਂਹ ਤੇ ਮਾਰੇ ਆ ਜੀ ਤੇ ਪ੍ਰਾਈਵੇਟ ਪਾਰਟ ਤੇ ਵੀ ਮਾਰੇ ਆ।
ਤੇ ਉਸ ਤੋਂ ਬਾਅਦ ਇਹ ਆ ਗਿਆ, ਫਿਰ ਇਹ ਇਹਨੂੰ ਕਾਫੀ ਮਤਲਬ ਕਿ ਅਬਿਊਜ਼ ਲੈਂਗੁਏਜ ਸ਼ੁਰੂ ਉਹਨੇ ਕੀਤੀ ਵੀ ਹੁਣ ਮੈਨੂੰ ਮਾਰ ਕੇ ਦਿਖਾ ਜਾਂ ਮੇਰੇ ਹੱਥ ਫੜ ਕੇ ਦਿਖਾ। ਤੇ ਉਸ ਤੋਂ ਬਾਅਦ ਫਿਰ ਇਹ- ਇਹਨੇ ਸੌ- ਫਿਰ ਵੀ ਸੌਰੀ ਫੀਲ ਕਰਦਾ ਰਿਹਾ ਇਹ। ਤੇ ਡੰਡਿਆਂ ਤੋਂ ਬਾਅਦ ਵੀ ਇਹਦੇ ਚਪੇੜੇ ਮਾਰੇ, ਡੰਡਿਆਂ ਤੋਂ ਬਾਅਦ ਵੀ ਚਪੇੜੇ ਮਾਰੇ ਇਹਦੇ।
ਹਸਪਤਾਲ ਕੀ
ਹਸਪਤਾਲ ਅਸੀਂ ਆ- ਆਏ ਹਾਂ ਜੀ, ਮਤਲਬ ਕਿ ਅ, ਤਿੰਨ ਸਾਢੇ ਤਿੰਨ ਵਜੇ ਘਰ ਪਹੁੰਚੇ ਹਾਂ ਤੇ ਉਸ ਤੋਂ ਬਾਅਦ ਮਤਲਬ ਕਿ ਅਸੀਂ ਨਾਲ ਦੀ ਨਾਲ ਇਹਨੂੰ ਦੇਖਿਆ, ਇਹਦੀ ਕੰਡੀਸ਼ਨ। ਸਾਨੂੰ ਅਸੀਂ ਐ ਮੈਨੂੰ ਐ ਸੀਗਾ ਵੀ ਚਲੋ ਮਾੜਾ ਮੋਟਾ ਹੋਣਾ, ਕੋਈ ਬੱਚੇ ਨੇ ਗਲਤੀ ਕੀਤੀ ਹੈ, ਥੱਪੜ ਲਾਤੇ ਹੋਣੇ। ਜਦੋਂ ਅਸੀਂ ਘਰੇ ਆ ਕੇ ਦੇਖਿਆ, ਇਹਦੇ ਆਪਣੇ ਲਾਸਾਂ ਪਈਆਂ ਹੋਈਆਂ ਡੰਡਿਆਂ ਨਾਲ, ਬੈਕ ਤੇ ਵੀ, ਸਾਰੇ ਥੱਲੇ ਆਪਣੇ ਪ੍ਰਾਈਵੇਟ ਪਾਰਟ ਤੇ ਵੀ ਇਹਦੇ ਸਵੈਲਿੰਗ ਹੋਈ ਵੀ ਸੀਗੀ। ਫਿਰ ਅਸੀਂ ਹਸਪੀਟਲ ਲੈ ਕੇ ਗਏ, ਸਿਵਲ ਹਸਪੀਟਲ। ਉੱਥੇ ਉਹਨਾਂ ਨੇ ਦੇਖਿਆ, ਐਗਜ਼ਾਮਿਨ ਕੀਤਾ ਜੀ, ਤੇ ਉਹਨਾਂ ਨੇ ਕਿਹਾ ਵੀ ਇਹਦੇ ਪ੍ਰਾਈਵੇਟ ਪਾਰਟ ਤੇ ਸਵੈਲਿੰਗ ਆ ਤੇ ਐਮਐਲਆਰ ਕੱਟ ਦਿੱਤੀ ਜੀ ਉਹਨਾਂ ਨੇ।
ਕੀ ਮੰਗ ਕਰਦੇ ਹੋ?
ਮੰਗ ਇਹੀ ਹੈ ਜੀ, ਅੱਜ ਮੇਰੇ ਬੱਚੇ ਨਾਲ ਹੋਇਆ, ਕੱਲ ਨੂੰ ਕਿਸੇ ਹੋਰ ਨਾਲ ਨਾ ਹੋਵੇ, ਵੀ ਇਸ ਪ੍ਰਿੰਸੀਪਲ ਨੂੰ ਜਾਂ ਤਾਂ ਸਕੂਲ ਚੋਂ ਕੱਢਿਆ ਜਾਵੇ ਜਾਂ ਕਿਸੇ ਹੋਰ ਥਾਂ ਤੇ ਸ਼ਿਫਟ ਕੀਤਾ ਜਾਵੇ ਤੇ ਮੇਰੇ ਬੱਚੇ ਨੂੰ ਮੈਂ ਮੰਨਦਾ ਵੀ ਸੇਫਟੀ ਹੋਵੇ, ਕੱਲ ਨੂੰ ਸਕੂਲ ਜਾਵੇ, ਇਹਦੇ ਦਿਮਾਗ 'ਚ ਇਹ ਨਾ ਰਹਿ ਜੇ ਵੀ ਮੇਰੇ ਨਾਲ ਇੱਥੇ ਇੰਨਾ, ਮਤਲਬ ਕਿ ਮੈਂ ਬਹੁਤ ਟੈਰਰ ਦੇ ਵਿੱਚ ਸੀਗਾ, ਇਹ ਬਹੁਤ ਜ਼ਿਆਦਾ ਡਰਿਆ ਹੋਇਆ ਸੀਗਾ। ਹਾਂ, ਵੀ ਉਹਨਾਂ ਦੇ ਜਿਹੜੀ ਬਣਦੀ ਕਾਰਵਾਈ ਆ ਉਹ ਕੀਤੀ ਜਾਵੇ।
ਕੀ ਨਾਮ ਹੈ ਤੇ ਕੀ ਕਿਹੜੀ ਕਲਾਸ ਚ ਪੜ੍ਹਦੇ ਹੋ? ਕੀ ਘਟਨਾ ਹੋਈ ਹੈ ਤੇ ਕਿਹੜੇ ਸਕੂਲ?
ਮੇਰਾ ਨਾਮ ਹਰਕੀਰਤ ਸਿੰਘ ਹੈ। ਮੈਂ ਅਕਾਲ ਅਕੈਡਮੀ ਸ਼੍ਰੀ ਮੁਕਤਸਰ ਸਾਹਿਬ ਸਕੂਲ ਵਿੱਚ ਪੜ੍ਹਦਾ ਹਾਂ। ਮੈਂ ਦਸਵੀਂ ਜਮਾਤ ਦਾ ਵਿਦਿਆਰਥੀ ਹਾਂ ਤੇ ਪਰਸੋਂ ਦੀ ਘਟਨਾ ਹੈ, ਮੈਂ ਸੱਤ ਪੰਜਾਹ ਤੇ ਸਕੂਲ ਗਿਆ ਤੇ ਪਾਠ ਚੱਲੀ ਜਾਂਦਾ ਸੀ। ਅਸੀਂ ਕਲਾਸ ਵਿੱਚ ਛੇ ਜਣੇ ਬੈਠੇ ਸੀ, ਦੋ ਕੁੜੀਆਂ ਤੇ ਚਾਰ ਮੁੰਡੇ ਸੀ। ਤੇ ਸਾਡੇ ਫਲੋਰ ਕੋਆਰਡੀਨੇਟਰ ਮੈਡਮ ਆਏ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਪਾਠ ਨਹੀਂ ਕਰ ਰਹੇ, ਤੇ ਮੈਂ ਆਪਦੀ ਸੀਟ ਤੇ ਜਾਣ ਲੱਗਾ ਤੇ ਉਹਨਾਂ ਨੇ ਮੇਰੇ ਮੂੰਹ ਤੇ ਜ਼ੋਰ ਦੀ ਥੱਪੜ ਮਾਰਿਆ ਤੇ ਫਿਰ ਉਹ ਮੈਂ ਦੂਜਾ ਮੈਡਮ ਮਾਰਨ ਲੱਗੇ ਤੇ ਮੈਂ ਡਰ ਕੇ ਹੱਥ ਅੱਗੇ ਕਰਤਾ। ਮੈਡਮ ਕਹਿੰਦੇ, ਅਠਾਰਾਂ ਸਾਲ 'ਚ ਮੇਰੇ ਨਾਲ ਕਿਸੇ ਨੇ ਇਦਾਂ ਦਾ ਬਿਹੇਵੀਅਰ ਨਹੀਂ ਕੀਤਾ। ਫਿਰ ਮੈਨੂੰ ਮੈਡਮ ਵਾਈਸ ਪ੍ਰਿੰਸੀਪਲ ਮੈਡਮ ਕੋਲੇ ਲੈ ਗਏ। ਵਾਈਸ ਪ੍ਰਿੰਸੀਪਲ ਮੈਡਮ ਨੇ ਮੇਰੇ ਨਾਲ ਨਾਰਮਲੀ ਗੱਲ ਕੀਤੀ ਤੇ ਪਿਆਰ ਨਾਲ ਸਮਝਾਇਆ ਤੇ ਮੈਂ ਵਾਪਸ ਸੌਰੀ ਮੰਗ ਕੇ ਆ ਗਿਆ। ਫਿਰ ਮੈਨੂੰ ਤੀਜੇ ਕੁ ਪੀਰੀਅਡ ਗਿਆਰਾਂ ਤੋਂ ਸਾਢੇ ਗਿਆਰਾਂ ਦੇ ਵਿੱਚ ਵਿੱਚ ਮੈਨੂੰ ਪ੍ਰਿੰਸੀਪਲ ਮੈਡਮ ਨੇ ਬੁਲਾਇਆ ਆਫਿਸ 'ਚ ਤੇ ਉਸੇ ਕੋਆਰਡੀਨੇਟਰ ਮੈਡਮ ਨੇ ਕਿਹਾ ਕਿ ਥੱਲੇ ਜਾ ਕੇ ਸੌਰੀ ਮੰਗ ਲਾ। ਤੇ ਮੈਂ ਫਿਰ ਆਫਿਸ 'ਚ ਗਿਆ ਤੇ ਮੈਡਮ ਨੇ ਕੋਈ ਗੱਲ ਨਹੀਂ ਪੁੱਛੀ, ਨਾ ਕੋਈ ਕੁਐਸਚਨ ਕੀਤਾ। ਮੈਡਮ ਨੇ ਡੰਡਾ ਚੱਕ ਲਿਆ ਤੇ ਜ਼ੋਰ-ਜ਼ੋਰ ਦੀ ਮਾਰਨ ਲੱਗ ਗਏ। ਪਹਿਲਾਂ ਹੱਥਾਂ ਤੇ ਮਾਰਿਆ, ਫਿਰ ਢੂਈ ਤੇ, ਫਿਰ ਇੱਥੇ ਬਾਂਹ ਤੇ ਮਾਰੇ, ਉਸ ਤੋਂ ਬਾਅਦ ਪ੍ਰਾਈਵੇਟ ਪਾਰਟ ਤੇ ਵੀ ਮਾਰਿਆ, ਫਿਰ ਚਪੇੜਾਂ ਮਾਰਿਆ। ਉਸ ਤੋਂ ਬਾਅਦ ਮੈਡਮ ਕਹਿੰਦੇ, ਤੂੰ ਮੇਰਾ ਹੱਥ ਫੜ ਕੇ ਮੈਨੂੰ ਮਾਰ। ਤੇ ਮੈਡਮ ਕਹਿੰਦੇ, ਮੈਂ ਤੇਰੇ ਤੇ ਇਹੋ ਜਿਹੀ ਟੀਸੀ ਕੱਟੂੰਗੀ ਕਿ ਤੈਨੂੰ ਵੀ ਅੱਗੇ ਪੇਪਰ ਨਹੀਂ ਦੇ ਸਕੇਗਾ ਤੇ ਨਾ ਹੀ ਕਿਸੇ ਸਕੂਲ 'ਚ ਜਾ ਸਕੇਗਾ। ਮੈਡਮ ਕਹਿੰਦੇ ਵੀ ਉਲਟਾ ਮੈਨੂੰ ਕਹਿੰਦੇ ਕਿ ਮੈਂ ਤੇਰੇ ਤੇ ਐਫ ਆਈ ਆਰ ਕਰਾਉਂਗੀ।
ਤੇ ਹਸਪਤਾਲ ਕਿਉਂ ਦਾਖਲ?
ਅ, ਹਸਪਤਾਲ 'ਚ ਅਸੀਂ ਗਏ ਸੀਗੇ ਚਾਰ ਚਾਰ ਵਜੇ ਵਾਪਸ ਛੁੱਟੀ ਆਉਣ ਤੋਂ ਬਾਅਦ ਦੋ ਵਜੇ ਛੁੱਟੀ ਹੋਈ ਤੇ ਚਾਰ ਵਜੇ ਵਾਪ ਚਾਰ ਵਜੇ ਅਸੀਂ ਹਸਪਤਾਲ ਗਏ। ਹਸਪਤਾਲ ਸਾ- ਅ, ਸਾਡੀ ਐਮ ਐਲ ਆਰ ਕੱਟੀ ਤੇ ਉੱਥੇ ਵੀ ਲਿਖਿਆ ਗਿਆ ਸੱਟਾਂ ਵੀ ਬਾਂਹ ਤੇ ਵੱਜੀ ਆ, ਢੂਈ ਤੇ ਵੱਜੀ ਆ, ਪ੍ਰਾਈਵੇਟ ਪਾਰਟ ਤੇ ਸਵੈਲਿੰਗ ਹੈਗੀ ਆ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਕਿ ਅੱਗੇ ਕਿਸੇ ਹੋਰ ਬੱਚੇ ਨਾਲ ਐਦਾਂ ਨਾ ਹੋਵੇ ਤੇ ਸਾਰੇ ਅ, ਸਾਰੇ ਆਦੀ ਅ,
ਇਹ ਸਾਰੀ ਗਲਤੀ ਤੁਹਾਡੀ ਹੈ ਜਾਂ ਤੁਹਾਨੂੰ ਲੱਗਦਾ ਕਿ ਤੁਹਾਡੀ ਗਲਤੀ ਹੈਗੀ ਸੀ ਜਾਂ ਕਿਸੇ ਤਰ੍ਹਾਂ ਕੋਈ ਗੱਲਬਾਤ ਸ਼ੋਰ ਸ਼ਾਰ ਪਾਇਆ ਨਹੀਂ ਸੀ ਕਿਸੇ ਤਰ੍ਹਾਂ ਦਾ ਜਾਂ?
ਨਹੀਂ, ਅਸੀਂ ਸ਼ੋਰ ਨਹੀਂ ਕੀਤਾ ਕਿ ਅਸੀਂ ਜਾ ਕੇ ਸਿੱਧਾ ਪੁਲਿਸ ਨੂੰ ਕੰਪਲੇਂਟ ਕਰਤੀ ਉਸ ਤੋਂ ਬਾਅਦ ਐਮ ਐਲ ਆਰ ਦੀ।
ਜਿਹੜੀ ਕਲਾਸ ਦੀ ਗੱਲ ਕੀਤੀ, ਜਿਹੜੀ ਕਲਾਸ ਵਿੱਚ ਮੈਡਮ ਨੇ ਮਾਰਿਆ ਕਿਉਂ ਸੀ? ਕਿ ਤੁਸੀਂ ਪਾਠ ਹੀ ਨਹੀਂ ਕਰਦੇ ਸੀ?
ਹਾਂਜੀ, ਪਾਠ ਨਹੀਂ ਕਰ ਰਹੇ ਸੀ ਤਾਂ ਮਾਰਿਆ ਮੈਡਮ ਨੇ ਤੇ ਗੱਲਾਂ ਕਰ ਰਹੇ ਸੀਗੇ।
ਤੁਸੀਂ ਕਰਦੇ ਸੀ ਗੱਲਾਂ?
ਹਾਂ, ਨਹੀਂ, ਮੈਂ ਚੁੱਪ ਕਰਕੇ ਬੈਠਾ ਸੀਗਾ ਜੀ।
ਤੁਹਾਡੇ ਤੇ ਇੱਕ ਬੱਚੇ ਵੱਲੋਂ ਦੋਸ਼ ਲਗਾਇਆ ਕਿ ਤੁਸੀਂ ਕੁੱਟਮਾਰ ਕੀਤੀ ਹੈ, ਪ੍ਰਾਈਵੇਟ ਪਾਰਟ ਤੇ ਵੀ ਉਹਨਾਂ ਦੇ ਕੁੱਟਮਾਰ ਹੋਈ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਅਕੈਡਮੀ ਦਾ ਬਹੁਤ ਪੁਰਾਣਾ ਇਤਿਹਾਸ ਹੈ। ਤੀਹ ਬੱਤੀ ਸਾਲ ਹੋ ਗਏ ਸਾਡੇ ਸਕੂਲ ਬਣੇ ਨੂੰ ਅਤੇ ਅਸੀਂ ਬਿਲਕੁਲ ਵੀ ਕੋਰਪੋਰਲ ਪਨਿਸ਼ਮੈਂਟ ਜਿਹੜੀ ਹੈ ਬੱਚਿਆਂ ਨੂੰ ਨਹੀਂ ਦਿੰਦੇ। ਅਸੀਂ ਕਿਸੇ ਟੀਚਰ ਨੂੰ ਵੀ ਫਿਜ਼ੀਕਲੀ ਟੱਚ ਨਹੀਂ ਕਰਨ ਦਿੰਦੇ। ਨੋ ਡਾਊਟ ਕਿ ਇਸ ਬੱਚੇ ਨੇ ਨਿਤਨੇਮ ਦੇ ਟਾਈਮ ਦੇ ਵਿੱਚ ਇਹਨੇ ਗੁਟਕਾ ਖੁਦ ਵੀ ਨਹੀਂ ਲਿਆ ਕਿਉਂਕਿ ਇਹ ਲੇਟ ਆਇਆ ਸੀ। ਜਿਹੜੇ ਬਾਕੀ ਤਿੰਨ ਜਪਜੀ ਸਾਹਿਬ ਦਾ ਪਾਠ ਕਰ ਰਹੇ ਸੀ, ਉਹਨਾਂ ਨੂੰ ਵੀ ਗੱਲਾਂ ਚਲਾ ਕੇ ਇਹ ਦੱਸ ਇਹ ਦੱਸ ਰਿਹਾ ਸੀ ਕਿ ਮੈਂ ਲੇਟ ਕਿਉਂ ਆਇਆ। ਤਾਂ ਜਿਹੜਾ ਟੀਚਰ ਕੋਆਰਡੀਨੇਟਰ ਸੀ, ਉਹਨੇ ਇਹਨਾਂ ਨੂੰ ਕਿਹਾ ਕਿ ਤੂੰ ਖੜ੍ਹਾ ਹੋ ਜਾ, ਨਿਤਨੇਮ ਦੇ ਵਿੱਚ ਗੱਲਾਂ ਕਿਉਂ ਕਰ ਰਹੇ ਹੋ? ਤਾਂ ਇਹਨੂੰ ਇਹ ਲੱਗਿਆ ਕਿ ਸ਼ਾਇਦ ਟੀਚਰ ਮੈਨੂੰ ਮਾਰੇਗਾ ਤੇ ਇਹਨੇ ਟੀਚਰ ਦੀ ਘੁੱਟ ਕੇ ਬਾਂਹ ਫੜ ਲਈ, ਲੇਡੀ ਟੀਚਰ ਦੀ, ਜਦੋਂ ਕਿ ਬੱਚਾ ਸੀਨੀਅਰ ਕਲਾਸ ਦਾ ਸਟੂਡੈਂਟ ਹੈ ਟੈਂਥ ਦਾ। ਤਾਂ ਉਹ ਟੀਚਰ ਮੇਰੇ ਕੋਲ ਆਈ ਕਿ ਮੈਡਮ, ਇਸ ਤਰ੍ਹਾਂ ਤਾਂ ਅੱਜ ਤਾਂ ਇਹਨਾਂ ਨੇ ਬਾਂਹ ਫੜੀ, ਕੱਲ੍ਹ ਨੂੰ ਗਲਾ ਵੀ ਫੜਨਗੇ ਕਿਸੇ ਦਾ। ਤਾਂ ਮੈਂ ਕਾਉਂਸਲਿੰਗ ਵਾਸਤੇ ਬੱਚੇ ਨੂੰ ਥੱਲੇ ਬੁਲਾਇਆ ਸੀ ਅਤੇ ਜਦੋਂ ਬੱਚੇ ਨੂੰ ਬੁਲਾਇਆ ਥੱਲੇ ਤਾਂ ਨੋ ਡਾਊਟ ਕਿ ਮੈਂ ਇੱਕ ਥੱਪੜ ਵੀ ਲਾਇਆ ਇਹਨੂੰ, ਮੈਂ ਇਸ ਗੱਲ ਤੋਂ ਮੁਨਕਰ ਨਹੀਂ ਹੁੰਦੀ, ਪਰ ਇਸ ਤਰ੍ਹਾਂ ਦੀ ਤਾਂ ਕੋਈ ਗੱਲ ਨਹੀਂ ਹੈ। ਅਤੇ I don't know ਕਿ ਜਿਹੜਾ ਸਾਡਾ ਜਿਹੜੀ ਸਾਡੀ ਸੁਸਾਇਟੀ ਆ, ਉਹ ਕਿੱਧਰ ਨੂੰ ਤੁਰ ਰਹੀ ਹੈ। ਇਹ ਬੱਚਾ ਨਰਸਰੀ ਕਲਾਸ ਦੇ ਉੱਥੇ ਪੜ੍ਹ ਰਿਹਾ ਹੈ, ਠੀਕ ਹੈ ਨਾ? ਅਤੇ ਇਹਨਾਂ ਨੂੰ ਪੁੱਛੋ ਕਿ ਅੱਜ ਤੋਂ ਪਹਿਲਾਂ ਇਹਨੂੰ ਬੱਚੇ ਨੂੰ ਕਿੰਨੀ ਵਾਰੀ ਮਾਰਦੇ ਤੇ ਕਿੰਨੇ ਮਾਰਿਆ। ਇਹ ਬਹੁਤ ਉਹ ਇਹ ਬਹੁਤ ਵੱਡੀ ਗੱਲ ਹੈ ਕਿਸੇ ਲੇਡੀ ਸਟਾਫ ਦੀ ਬਾਂਹ ਫੜਨਾ।
ਕਹਿੰਦੇ ਮਾਫੀ ਵੀ ਮੰਗ ਲਈ ਸੀ ਉਹਨੇ ਬੱਚੇ ਨੇ।
ਤੁਹਾਨੂੰ ਪਤਾ ਹੈ ਕਿ ਸਾਡੇ ਸਮਾਜ 'ਚ ਕਿਸ ਤਰ੍ਹਾਂ ਵੇਖੀ ਜਾਂਦੀ ਹੈ। ਤਾਂ ਮੈਨੂੰ ਲੱਗਿਆ ਕਿ ਮੇਰਾ ਬੱਚਾ ਆ, ਅੱਜ ਇਹਨੇ ਗਲਤੀ ਕੀਤੀ, ਕੱਲ੍ਹ ਕੋਈ ਹੋਰ ਕਰੇਗਾ। ਇਸ ਕਰਕੇ ਮੈਂ ਬੱਚੇ ਨੂੰ ਜ਼ਰੂਰ ਇੱਕ ਲਾਈ ਹੈ, ਥ- ਥੱਪੜ ਮਾਰਿਆ ਬੱਚੇ ਨੂੰ ਮੈਂ, ਪਰ ਇਹੋ ਜਿਹੀ ਕੋਈ ਗੱਲ ਨਹੀਂ।
ਸਕੂਲ 'ਚ ਬੱਚੇ ਦੀ ਕੁੱਟਮਾਰ ਤੇ ਗੁਪਤ ਅੰਗਾਂ ਤੇ ਸੱਟ ਦਾ ਮਾਮਲਾ ਪੁਲਿਸ ਦੇ ਕੁਝ ਧਿਆਨ 'ਚ ਹੈ ਜੀ ਹੁਣ ਤੱਕ?
ਹਾਂਜੀ, ਇੱਕ ਮਾਮਲਾ ਸਾਹਮਣੇ ਆਇਆ ਜਿੱਥੇ ਐਮਐਲਆਰ ਸਾਨੂੰ ਰਿਸੀਵ ਹੋਈ ਹੈ ਸਰਕਾਰੀ ਹਸਪੀਟਲ ਵੱਲੋਂ ਤੇ ਉਸ ਦੇ ਉੱਤੇ ਇੱਕ ਸੌ ਪੰਦਰਾਂ ਦੋ ਬੀਐਨਐਸ ਤੇ ਤਿੰਨ ਪੰਜ ਬੀਐਨਐਸ ਤਹਿਤ ਜਿਹੜੇ ਡੀਡੀਆਰ ਮੁੱਢਲੇ ਤੌਰ ਤੇ ਰਜਿਸਟਰ ਕੀਤੀ ਗਈ ਆ। ਇੱਥੇ ਜਿਹੜੇ ਸੱਟਾਂ ਬੱਚੇ ਦੇ ਸਿੰਪਲ ਸੱਟਾਂ ਲੱਗੀਆਂ ਪਾਈਆਂ ਗਈਆਂ, ਡਾਕਟਰ ਦੇ ਮੁਤਾਬਕ ਸਿੰਪਲ ਹਰਟਸ ਆਈਆਂ ਸੀਗੀਆਂ ਤੇ ਇਹਦੇ ਵਿੱਚ ਦੋ ਟੀਚਰਸ ਦੇ ਖਿਲਾਫ ਅਸੀਂ ਐਮਐਲਆਰ ਦੇ ਅਕੋਰਡਿੰਗ ਅਸੀਂ ਆਪਦੀ ਡੀਡੀਆਰ ਲਾਂਚ ਕੀਤੀ।
ਸਰ, ਸੱਟਾਂ ਕਿੱਥੇ ਕਿੱਥੇ ਆਈਆਂ ਬੱਚੇ ਦੇ?
ਸੀਟਾਂ ਕੋਈ ਵਾਈਟਲ ਪਾਰਟ ਤੇ ਕੋਈ ਸੱਟ ਨਹੀਂ ਆਈ, ਵੈਸੇ ਹੀ ਜਿਵੇਂ ਮੂੰਹ ਤੇ ਥੱਪੜ ਵਗੈਰਾ ਦਾ ਕੋਈ ਨਿਸ਼ਾਨ ਇਹ ਜਿਹਾ ਹੈ।